ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਥੈ ਲੋ ਲੋ ਆਕਾਰ ਨਿਹਾਲ।
ਭੇਸ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ। ਆਹ ਨਿਸ਼ਾਨ ਵੇਖਣ ਡਿਆ ਉੱਤੇ ਪਈ, ਇਹ ਗੁਰੂ ਸਾਹਿਬ ਦੇ ਘੋੜੇ ਦੇ ਭੋਫ ਦੇ ਨਿਸ਼ਾਨ ਸੀ। ਕਰਦਿਆਂ ਕਰਾਉਂਦਿਆਂ ਪਹੁੰਚ ਗਏ ਅਸੀਂ ਡੀਐਸ ਢਾਬਾ। ਇਹਦੀ ਰੂਪ ਰੇਖਾ ਬਦਲ ਗਈ ਆ, ਲੈਵਲ ਚੁੱਕਤਾ ਸਾਰਾ ਹੀ। ਪਹਿਲਾਂ ਹਾਈਵੇ ਤੇ ਪਹਿਲਾਂ ਨੀਵਾਂ ਸੀ, ਹੁਣ ਉੱਚਾ ਕਰਤਾ ਸਾਰਾ ਹੀ ਤੇ ਚੇਂਜ ਕਰਤਾ, ਸਾਰਾ ਹੀ ਬਦਲਤਾ। ਡੀਐਸ ਢਾਬੇ ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਨਾ ਸਵੇਰੇ ਸਵੇਰੇ ਤੁਰ ਪਏ ਘਰੋਂ, ਹਨੇਰਾ ਹੀ 6:30 ਵਜੇ। ਤੇ ਕਰਦਿਆਂ ਕਰਾਉਂਦਿਆਂ ਅਸੀਂ ਪਹੁੰਚੇ ਡੀਐਸ ਢਾਬੇ। ਇੱਥੇ ਅਸੀਂ ਚਾਹ ਲੈ ਲਈ ਮਾਸਾ ਕੁ ਤੇ ਥੋੜ੍ਹਾ ਜਿਹਾ ਖਾ ਪੀ ਲਿਆ। ਮੇਰੇ ਨਾਲ ਹੈ ਪੰਥਜੀਤ ਸਿੰਘ, ਵੱਡਾ ਸੁਪੁੱਤਰ। ਤੇ ਹੁਣ ਮੈਂ ਪੰਥ ਨੂੰ ਅੱਜ ਲੈ ਕੇ ਆਇਆ ਵਾਂ ਵੀ ਅੱਜ ਸਾਡੇ ਟਾਰਗੇਟ ਬੜੇ ਆ, ਚਾਰ ਜਾਂ ਤਿੰਨ ਆਪਾਂ ਦਰਸ਼ਨ ਦੀਦਾਰ ਕਰਨੇ ਆ, ਕਿਉਂਕਿ ਨਵਾਂ ਸਾਲ ਚੜ੍ਹਿਆ ਵਾ ਤੇ ਅਸੀਂ ਕੋਈ ਵਧੀਆ ਵੀਡੀਓ ਮੈਂ ਬਣਾਉਣੀ ਚਾਹੁੰਦਾ ਵੀ ਉਹ ਇਤਿਹਾਸ ਜਿਹੜਾ ਮੈਂ ਅਜੇ ਨਹੀਂ ਵੇਖਿਆ, ਜਿਹ 'ਚੋਂ ਇੱਕ ਗੁਰਦੁਆਰਾ ਸਾਹਿਬ ਮੈਂ ਗਿਆ ਵਾਂ 2007 'ਚ, ਉਹ ਤੋਂ ਬਾਅਦ 'ਚ ਮੈਂ ਗਿਆ ਤੇ ਬਾਕੀ ਜਿਹੜੇ ਤਿੰਨ ਜਗ੍ਹਾ ਹੋਰ ਜਾਣਾ ਵਾ, ਉੱਥੇ ਮੈਂ ਇੱਕ ਵਾਰੀ ਵੀ ਨਹੀਂ ਗਿਆ। ਤੇ ਇਸ ਲਈ ਉਹ ਨਵੇਂ ਇਤਿਹਾਸ ਆ ਤੇ ਚੌਵਾਂ ਵੀਡੀਓ 'ਚ ਅਸੀਂ ਚਾਰ ਸਥਾਨਾਂ ਦੇ ਦਰਸ਼ਨ ਕਰਾਂਗੇ। ਕੋਸ਼ਿਸ਼ ਇਹੀ ਆ, ਜੇ ਤੇ ਤਿੰਨਾਂ ਦੇ ਹੋਏ ਤੇ ਚਲੋ, ਧੁੰਦਾਂ ਦਾ ਸਮਾਂ ਵਾ ਤੇ ਅਸੀਂ ਛੇਤੀ ਘਰ ਪਹੁੰਚਣਾ ਵਾ, 7-8 ਵਜੇ ਘਰ ਪਹੁੰਚ ਬੈਕ ਹੋ ਜਾਈਏ। ਸਾਡਾ ਜਿਹੜਾ ਸਫ਼ਰ ਹੈ ਲਗਭਗ 215 ਜਾਣ ਤੇ 215 ਹੀ ਆਉਣ ਬਣਦਾ ਵਾ, ਤੇ ਇਸ ਲਈ ਸਾਨੂੰ ਖਿੱਚ ਕੇ ਰੱਖਣਾ ਪੈ ਰਿਹਾ ਤੇ ਗੱਡੀ ਲੈ ਕੇ ਆਏ ਹਾਂ ਅੱਜ। ਤੇ ਹੁਣ ਆਪਾਂ ਅੱਗੇ ਆਪਣੀ ਮੰਜ਼ਿਲ ਵਧਣ ਲੱਗੇ ਆ। ਡੀਐਸ ਢਾਬਾ ਹੁਸ਼ਿਆਰਪੁਰ ਤੋਂ ਆਪਾਂ ਅਸੀਂ ਗੜ੍ਹਸ਼ੰਕਰ ਨੂੰ ਵਧਣ ਲੱਗੇ ਹਾਂ ਜੀ, ਫਿਰ ਬਲਾਚੌਰ ਨੂੰ, ਤੇ ਉਸ ਤੋਂ ਬਾਅਦ 'ਚ ਸਾਡਾ ਅਗਲਾ ਸਫ਼ਰ ਜਿਹੜਾ ਵਾ ਜਿਉਂ ਜਿਉਂ ਬਣੇਗਾ ਤੁਹਾਨੂੰ ਵੀਡੀਓ 'ਚ ਅਸੀਂ ਦੱਸੀ ਜਾਵਾਂਗੇ। ਆਪਾਂ ਜੀ ਆਪਣੀ ਪਹਿਲੀ ਡੈਸਟੀਨੇਸ਼ਨ, ਪਹਿਲੇ ਗੁਰਦੁਆਰਾ ਸਾਹਿਬ, ਜਿਹਦਾ ਨਾਮ ਆ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟਲਾ ਨਿਹੰਗ। ਚਰਨ ਛੋਹ ਪ੍ਰਾਪਤ ਜੀ ਪਾਤਸ਼ਾਹੀ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਤੇ 10ਵੀਂ। ਅੱਗੇ ਹੋਰ ਵੀ ਲਿਖਿਆ ਸੀ, ਜਾ ਕੇ ਪੜ੍ਹ ਕੇ ਦੱਸਦੇ ਹਾਂ ਜੀ ਚੰਗੀ ਤਰ੍ਹਾਂ। ਭੱਠਾ ਸਾਹਿਬ ਦੇ ਨਾਲ ਹੀ ਅਗਲੇ ਗੁਰਦੁਆਰਾ ਸਾਹਿਬ ਜਾਵਾਂਗੇ। ਪਹਿਲਾਂ ਗੁਰਦੁਆਰਾ ਭੱਠਾ ਸਾਹਿਬ ਆਪਾਂ ਦਰਸ਼ਨ ਮੇਲੇ ਕਰ ਲਈਏ ਜੀ।
ਲਓ ਜੀ, ਪਹਿਲੇ ਅਸੀਂ ਗੁਰੂ ਘਰ ਪਹੁੰਚ ਚੁੱਕੇ ਹਾਂ ਜੀ, 10:45 ਵਜੇ ਪਹੁੰਚ ਗਏ ਆਪਾਂ, ਸਮੇਂ ਨਾਲ ਪਹੁੰਚ ਗਏ ਹਾਂ। ਆਓ ਦਰਸ਼ਨ ਕਰਦੇ ਹਾਂ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਜੀ। ਪਾਰਕਿੰਗ ਜਿਹੜੀ ਆ ਗੱਡੀ ਹੋ ਜਾਂਦੀ ਆ ਵਧੀਆ। ਤੇ ਇੱਧਰ ਘੁੰਮ ਕੇ ਨਾਲ ਹੀ ਦੁਕਾਨਾਂ ਆ ਜਾਂਦੀਆਂ ਵਾ ਲੱਗੀਆਂ, ਤੇ ਅੰਦਰ ਫਿਰ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਓਏ ਘੁੰਮ ਲਾਂ ਦੇ, ਘੁੰਮ ਲਾਂ ਦੇ, ਚੱਲ। ਇਹ ਹੈ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ। ਤਪਤ ਮਹਿ ਥਾਂਡ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਆਹ ਨਿਸ਼ਾਨ ਵੇਖਣ ਡਿਆ ਉੱਤੇ ਪਈ, ਇਹ ਗੁਰੂ ਸਾਹਿਬ ਦੇ ਘੋੜੇ ਦੀ ਭੋਗ ਦੇ ਨਿਸ਼ਾਨ ਹੈ। ਆ ਜਾ। ਆਹ ਉੱਚਾ ਥਾਂ ਵਾ, ਤੇ ਥੱਲੇ ਭੱਠਾ ਉੱਚਾ ਸੀ ਨਾ, ਤਾਂ ਗੁਰੂ ਸਾਹਿਬ ਸਰੂਪ ਉੱਚੇ ਥਾਂ ਰੱਖਿਆ ਗਿਆ, ਥੱਲੇ ਭੱਠਾ ਵਾ ਪੂਰਾ ਹੀ। ਮੈਂ ਇੱਕ ਇੱਕ ਪਾਠ ਕਰ ਲਈਏ ਚੌਪਈ ਸਾਹਿਬ ਦਾ, ਫਿਰ ਜਾਂਦੇ ਹਾਂ। ਆਪਣੇ ਮਨ 'ਚ ਕਰ ਲਾ। Waheguru. ਕਬਿਯੋ ਬਾਚ ਬੇਨਤੀ ਚੌਪਈ ਪਾਤਸ਼ਾਹੀ 10ਵੀਂ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਇ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਰੱਛਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਯਹੁ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਿਵਕਨ ਕੋ ਸਿਵਗੁਨ ਸੁਖ ਦੀਓ, ਸਤ੍ਰੁਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟਿ ਕਰ ਫੂਲਾ। ਸੰਤਨ ਦੁਖ ਪਾਏ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ। ਚਲੋ ਜੀ, ਮੈਂ ਇੱਥੇ ਨਾ ਆਹ 2007 'ਚ ਮੇਰੀ ਮੋਟਰਸਾਈਕਲ ਯਾਤਰਾ, ਜ਼ਿੰਦਗੀ ਦੀ ਦੂਸਰੀ ਯਾਤਰਾ ਸੀ ਮੋਟਰਸਾਈਕਲ, 2007 ਤੇ ਉਦੋਂ ਆਇਆ ਹਾਂ ਇੱਥੇ। ਤੇ ਲਓ ਜੀ, ਇਹ ਇਤਿਹਾਸ ਆ। ਇਹ ਪਤਾ ਹੀ ਸਾਰਿਆਂ ਨੂੰ, ਇਹ ਚੰਡੀਗੜ੍ਹ ਰੋਪੜ ਸੜਕ 'ਤੇ ਸਥਿਤ ਆ। ਤੇ ਪਹਿਲੀ ਵਾਰੀ 1688 ਈਸਵੀ ਵਿੱਚ ਭੰਗਾਣੇ ਦੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਗੁਰੂ ਸਾਹਿਬ ਇੱਥੇ ਪਹੁੰਚੇ ਸੀ, ਭੱਠੇ 'ਤੇ ਪਹੁੰਚੇ ਸੀ। ਭੱਠਾ ਪੂਰੀ ਤਰ੍ਹਾਂ ਚੱਲਣ ਡਿਆ ਸੀ। ਤੇ ਗੁਰੂ ਸਾਹਿਬ ਨੇ ਭੱਠਾ ਮਜ਼ਦੂਰਾਂ ਕੋਲ ਨਾ ਰਹਿਣ ਵਾਸਤੇ ਜਗ੍ਹਾ ਮੰਗੀ ਸੀ ਵੀ ਜਗ੍ਹਾ ਥੋੜ੍ਹੀ ਜਿਹੀ ਸਾਨੂੰ ਮਿਲ ਜੇ। ਤੇ ਉਹਨਾਂ ਨੇ ਭੱਠੇ ਵੱਲ ਇਸ਼ਾਰਾ ਕਰਤਾ, ਮਜ਼ਾਕ ਕੀਤਾ ਇੱਕ ਕਿਸਮ ਦਾ। ਤੇ ਲਾਲ ਭੱਠਾ ਜਿਹੜਾ ਸੀ, ਗੁਰੂ ਸਾਹਿਬ ਦੇ ਜਦੋਂ ਘੋੜੇ ਨੇ ਉੱਤੇ ਪੌੜ ਮਾਰੀ ਨਾ ਆਪਣੀ, ਚੜ੍ਹ ਗਿਆ ਤੇ ਘੋੜਾ, ਤੇ ਉਹ ਜਿਹੜਾ ਭੱਠਾ ਸੀ ਠੰਡਾ ਹੋ ਗਿਆ। ਤਪਤ ਮਾਹਿ ਠਾਂਡ ਵਰਤਾਈ, ਤਾਂ ਹੀ ਇਹ ਜਿਹੜੀ ਹੈ ਨਾ Gurbani ਦੀ ਤੁਕ ਇੱਥੇ ਲਿਖੀ ਗਈ ਹੈ ਜੀ। ਤੇ ਕਾਮਿਆਂ ਨੇ ਫਿਰ ਚੌਧਰੀ ਨਿਹੰਗ ਖਾਨ ਨੂੰ ਜਾ ਕੇ ਦੱਸੀ, ਸਾਰੀ ਖਬਰ ਦੱਸੀ। ਫਿਰ ਨਿਹੰਗ ਖਾਨ ਜਿਹੜਾ ਸੀ ਬਹੁਤ ਵੱਡਾ ਚੌਧਰੀ ਸੀ, 88 ਪਿੰਡਾਂ ਦਾ ਮਾਲਕ ਸੀ, ਨੇੜੇ ਤੇੜੇ 88 ਪਿੰਡ। ਤੇ ਉਹ ਫਿਰ ਆਣ ਕੇ ਤੇ ਉਹਨਾਂ ਨੂੰ ਫਿਰ ਉਦੋਂ ਪਤਾ ਲੱਗਾ ਤੇ ਉਦੋਂ ਫਿਰ ਉਹਨਾਂ ਦਰਸ਼ਨ ਦੀਦਾਰੇ ਕੀਤੇ ਗੁਰੂ ਸਾਹਿਬ ਦੇ। ਫਿਰ ਨਿਹੰਗ ਖਾਂ ਨੇ ਆਪਣੇ ਲੜਕੇ ਆਲਮ ਖਾਂ ਦੀ ਮੰਗਣੀ ਸਮੇਂ ਵੀ ਗੁਰੂ ਸਾਹਿਬ ਨੂੰ ਸੱਦਾ ਦਿੱਤਾ ਸੀ ਜੀ। ਗੁਰੂ ਸਾਹਿਬ ਉਦੋਂ ਵੀ ਆਏ ਸੀ। ਇਹ ਦੂਜੀ ਵਾਰ ਉਦੋਂ ਆਏ। ਫਿਰ ਤੀਜੀ ਵਾਰ 1702 ਵਿੱਚ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ 17 ਮਾਘ ਸ਼ੁੱਕਰਵਾਰ ਨੂੰ ਭੱਠੇ ਸਥਾਨ 'ਤੇ ਆਏ ਗੁਰੂ ਸਾਹਿਬ। ਰੁਕੇ, ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਤੇ ਅਨੰਦਪੁਰ ਸਾਹਿਬ ਚਲੇ ਗਏ। ਚੌਥੀ ਵਾਰ 1704 ਨੂੰ ਵੀ ਆਏ ਜੀ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਦਾ ਲਈ ਵਿਦਾ ਸਮੇਂ ਕਿਲ੍ਹਾ ਖਾਲੀ ਕਰਕੇ ਸ਼ਾਹੀ ਟਿੱਬੀ ਪਾਸ ਹੀ ਆਏ ਸਨ ਕਿ 22 ਧਾਰ ਦੇ ਰਾਜਿਆਂ ਤੇ ਮੁਗਲਾਂ ਦੀ ਫੌਜਾਂ ਨੇ ਗੁਰੂ ਸਾਹਿਬ 'ਤੇ ਹਮਲਾ ਕਰ ਦਿੱਤਾ। ਇੱਥੇ ਭਾਈ ਉਦੇ ਸਿੰਘ ਵੈਰੀ ਨੂੰ ਮਾਰਦਿਆਂ ਸ਼ਹੀਦੀ ਪਾ ਗਏ ਤੇ ਗੁਰੂ ਜੀ ਨਾਲ ਨੁਹਾਰ ਮਿਲਦੀ ਜਾਣ ਕਰਕੇ ਇਹਦਾ ਸਿਰ ਕੱਟ ਕੇ ਰੋਪੜ ਭੇਜ ਦਿੱਤਾ। ਗੁਰੂ ਜੀ ਸ਼ਹੀਦ ਕਰ ਦਿੱਤੇ ਹਨ। ਭਾਈ ਉਦੇ ਸਿੰਘ ਦੀ ਸ਼ਹੀਦੀ ਇੱਥੇ ਹੋਈ ਸੀ। ਪਹਾੜੀ ਰਾਜੇ ਵਾਪਸ ਹੋ ਗਏ। ਗੁਰੂ ਜੀ ਸਿੱਖਾਂ ਸਮੇਤ ਸਰਸਾ ਨਦੀ ਪਾਰ ਕਰਦੇ। ਨਦੀ ਦੇ ਰੋੜ ਵਿੱਚ ਕਾਫੀ ਸਿੰਘ ਰੁੜ੍ਹ ਗਏ, ਕਾਫੀ ਨੁਕਸਾਨ ਹੋਇਆ, ਪਰਿਵਾਰ ਵਿਛੜ ਗਿਆ। ਰਸਤੇ ਵਿੱਚ ਮਲਕਪੁਰ ਦੇ ਰੰਗੜਾਂ ਨਾਲ ਭਾਈ ਬਚਿੱਤਰ ਸਿੰਘ ਦੀ ਮੁੱਠਭੇੜ ਹੋਈ। ਮਲਕਪੁਰ ਦੇ ਰੰਗੜਾਂ ਨਾਲ ਭਾਈ ਬਚਿੱਤਰ ਸਿੰਘ ਵੈਰੀ ਨੂੰ ਮਾਰਦਿਆਂ ਜ਼ਖਮੀ ਹਾਲ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਆਦਿ ਨੇ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਪੁੱਛਦਾ ਕੀਤਾ। ਗੁਰੂ ਜੀ ਨੇ ਪਹੁ ਫੁੱਟਦੇ ਸਮੇਂ ਭੱਠੇ ਅਸਥਾਨ 'ਤੇ ਪਹੁੰਚੇ। ਬਾਕੀ ਸਿੰਘ ਭਾਈ ਦਇਆ ਸਿੰਘ ਨਾਲ ਚਮਕੌਰ ਸਾਹਿਬ ਵੱਲ ਨੂੰ ਭੇਜ ਦਿੱਤੇ। ਗੁਰੂ ਜੀ ਨੂੰ ਪਤਾ ਲੱਗਣ 'ਤੇ ਇੱਥੇ ਆ ਕੇ ਨਿਹੰਗ ਖਾਂ ਕਿਲ੍ਹੇ ਵਿੱਚ ਲੈ ਗਿਆ। ਗੁਰੂ ਜੀ ਨੇ ਸਾਰਾ ਦਿਨ ਕਿਲ੍ਹੇ ਵਿੱਚ ਰਹੇ। ਭਾਈ ਬਚਿੱਤਰ ਸਿੰਘ ਦੀ ਹਾਲਤ ਦੇਖੀ ਨਿਹੰਗ ਖਾਂ ਦੇ ਪਰਿਵਾਰ ਨੇ ਯਾਦਗਾਰ ਦੀ ਮੰਗ ਕੀਤੀ। ਇਸ ਪਰਿਵਾਰ ਦੀ ਦਲੇਰੀ ਦੇ ਸਿਦਕ ਦਿਲੀ ਤੇ ਖੁਸ਼ ਹੋ ਕੇ ਗੁਰੂ ਜੀ ਨੇ ਤਿੰਨ ਸ਼ਸਤਰ, ਇੱਕ ਸ੍ਰੀ ਸਾਹਿਬ, ਇੱਕ ਕਟਾਰ, ਇੱਕ ਗੈਂਡੇ ਦੀ ਢਾਲ ਬਖਸ਼ਿਸ਼ ਕੀਤੀ। ਤੇ ਪਠਾਣਾਂ ਫਿਰ ਗੁਰੂ ਸਾਹਿਬ ਦੀ ਉਪਮਾ ਜਿਹੜੀ ਹੈ ਨਾ, ਹੋਰ ਵਧੀ।
ਤੇ ਉਹ ਵੀ ਦਲੇਰੀ ਸੀ ਨਿਹੰਗ ਖਾਂ ਦੀ, ਜਿਨ੍ਹਾਂ ਨੇ ਉਦੋਂ ਸਰਕਾਰ ਸਮਝ ਲਓ ਵੀ ਪ੍ਰਧਾਨ ਮੰਤਰੀ ਦੇ ਖਿਲਾਫ ਹੋ ਕੇ, ਜਿੱਦਾਂ ਅੱਜ ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਉਹਦੇ ਖਿਲਾਫ ਹੋ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ। ਭਾਈ ਬਚਿੱਤਰ ਸਿੰਘ ਦੀ ਸ਼ਹੀਦੀ ਫਿਰ ਉੱਥੇ ਹੋਈ ਸੀ। ਆਪਾਂ ਹੁਣ ਅੱਗੇ ਜਾਣਾ ਵਾ ਜੀ। ਆ ਪੰਥ। ਪਹਿਲੀ ਗੱਲ ਇਹ ਤੈਅ ਹੋਈ ਵੀ ਭਾਈ ਊਧੇ ਸਿੰਘ ਦੀ ਸ਼ਹੀਦੀ ਕਿੱਥੇ ਹੋਈ ਸੀ? ਇੱਥੇ। ਠੀਕ ਆ। ਦੂਜੀ ਗੱਲ ਵੀ ਭਾਈ ਬਚਿੱਤਰ ਸਿੰਘ ਇੱਥੇ ਲਾਗੇ ਕੋਟਲਾ ਨਿਹੰਗ ਖਾਂ, ਜਿੱਥੇ ਆਪਾਂ ਹੁਣ ਚੱਲੇ ਹਾਂ, ਉੱਥੇ ਫਿਰ ਗਏ ਸੀ ਤੇ ਗੁਰੂ ਸਾਹਿਬ ਵੀ ਫਿਰ ਉੱਥੇ ਗਏ ਸੀ। ਠੀਕ ਆ। ਇੱਥੇ ਗੁਰੂ ਸਾਹਿਬ ਕਿੰਨੀ ਵਾਰੀ ਆਏ? ਚਾਰ ਵਾਰੀ ਆਏ ਆ। ਠੀਕ ਆ। ਤਿੰਨ ਵਾਰੀ ਸੁੱਖੀ ਸਾਂਦੀ ਆਏ ਆ ਤੇ ਚੌਥੀ ਵਾਰੀ ਜਦੋਂ ਅਨੰਦਪੁਰ ਸਾਹਿਬ ਛੱਡਿਆ ਵਾ। ਸੰਗਤਾਂ ਦਾ ਕਾਫੀ ਇਕੱਠ ਇੱਥੇ ਇਕੱਠਾ ਹੁੰਦਾ ਵਾ ਜੀ ਦਰਸ਼ਨ ਕਰਨ ਵਾਸਤੇ। ਇਹ ਆ ਇੱਥੋਂ ਦਾ ਮਹੱਤਤਾ। ਹੁਣ ਆਪਾਂ ਚੱਲੇ ਹਾਂ ਜੀ ਕੋਟਲਾ ਨਿਹੰਗ ਖਾਂ। ਵੀ ਅਸੀਂ ਪਾਰਕਿੰਗ 'ਚ ਆ ਰਹੇ ਹਾਂ ਤੇ ਹੁਣ ਆਪਾਂ ਆਪਣੀ ਅਗਲੀ ਮੰਜ਼ਿਲ ਵੱਲ ਵਧਦੇ ਹਾਂ। ਆਹ ਸਾਹਮਣੇ ਫਾਟਕ ਆ, ਇਹ ਫਾਟਕ ਲੰਘ ਕੇ ਅੱਗੇ ਫਿਰ ਇੱਕ ਗੇਟ ਦਿਖਦਾ ਵਾ, ਬਸ ਉਧਰ ਨੂੰ ਹੀ ਚੱਲ ਜਾਣਾ ਵਾ। ਕੋਟਲਾ ਨਿਹੰਗ ਖਾਂ ਦਾ ਜਿਹੜਾ ਅਸਲੀ ਘਰ ਸੀ, ਕੁਝ ਤਿਲ ਮਾਤਰ ਕਿਲ੍ਹਾ ਸੀ, ਕੁਝ ਨਿਸ਼ਾਨੀਆਂ ਹੈਗੀਆਂ ਵਾ, ਉੱਥੇ ਜਾ ਕੇ ਗੱਲਬਾਤ ਕਰਦੇ ਹਾਂ।